ਬੰਸੋ, ਤੂੰ ਕਹਿੰਦੀ ਤਾਂ ਹੈ ਵੀ ਮੁੰਡਾ ਮੇਰੇ ਨੂੰ ਸੈੱਟ ਕਰ ਦੇ, ਪਰ ਮੈਂ ਕਿੱਦਾਂ ਕਰ ਦਵਾਂ? ਇੰਨੇ ਨਕੰਮਾ ਬੰਦਾ ਆ, ਬਹੁਤ ਉਲਾਂਭੇ ਮਿਲਦੇ ਨੇ। ਕੱਲ੍ਹ ਮੈਂ ਪਿੰਡ ਦੇ ਵਿੱਚ ਦੀ ਜਦੋਂ ਗਿਆ ਨਾ, ਜੈਲਾ ਮੈਨੂੰ ਟੱਕਰਿਆ, ਉਹ ਵੀ ਕਹਿੰਦਾ ਵੀ ਬਹੁਤ ਤੇਰਾ ਮੁੰਡੇ ਨੇ ਨਕੰਮਾ ਬੰਦਾ ਆ, ਇਹ ਬਹੁਤ ਨੁਕਸਾਨ ਕਰਦਾ। ਫੇਰ ਮੈਂ ਗਾਂਹ ਥੋੜ੍ਹਾ ਜਿਹਾ ਗਿਆ ਤੇ ਡਾਕਟਰ ਗੁਲਜ਼ਾਰ ਜਿਹੜਾ ਅੱਡੇ 'ਚ ਨਹੀਂ ਜਿਹਦੀ ਦੁਕਾਨ, ਉਹਦੀ ਵੀ ਦੁਕਾਨ ਦਾ ਇਹਨੇ ਸ਼ੀਸ਼ਾ ਭੰਨਿਆ। ਉਹ ਵੀ ਕਹਿੰਦਾ ਜਾਂ ਮੈਨੂੰ ਸ਼ੀਸ਼ਾ ਪਵਾ ਕੇ ਦੇ, ਨਹੀਂ ਤਾਂ ਮੈਂ ਪਰਚਾ ਦੇ ਦੇਣਾ ਮੁੰਡੇ ਤੇਰੇ ਤੇ। ਮੈਂ ਕਿੱਦਾਂ ਉਹਦੇ ਇੰਨੇ ਪੈਸੇ ਲਾ ਦੇਵਾਂ ਵੀ ਤੂੰ ਕਹਿੰਦੀ ਤਾਂ ਹੈਗੀ ਆ ਵੀ ਉਹਨੂੰ ਉਹ ਜ਼ਮੀਨ ਦੇ ਦੇ, ਉਹਨੂੰ ਸੈੱਟ ਕਿਤੇ ਕਰ ਦੇ, ਮੈਂ ਕਿੱਦਾਂ ਸੈੱਟ ਕਰ ਦਵਾਂ?
ਚਲੋ ਕੋਈ ਗੱਲ ਨਹੀਂ, ਉਲਾਂਭੇ ਹੀ ਆਉਂਦੇ ਆ ਨਾ, ਕੋਈ ਨਸ਼ਾ ਤਾਂ ਨਹੀਂ ਕਰਦਾ। ਲੋਕਾਂ ਦੇ ਮੁੰਡਿਆਂ ਨਾਲੋਂ ਫਿਰ ਵੀ ਮੇਰਾ ਮੁੰਡਾ ਬਹੁਤ ਚੰਗਾ ਹੈ।
ਲੈ, ਜਿਹਨੂੰ ਤੂੰ ਚੰਗਾ ਕਹਿੰਦੀ, ਆ ਗਿਆ ਸਿਰੇ ਦਾ ਨਿਕੰਮਾ, ਉਹ ਦੇਖ ਲੈ।
ਬੇਬੇ, ਮੇਰੇ ਵਿਆਹ ਦੀ ਗੱਲ ਚੱਲਦੀ ਪਈ ਆ।
ਵਿਆਹ ਦੀ? ਤੈਨੂੰ ਕਿਹੜਾ ਨਿਕੰਮੇ ਨੂੰ ਕੁੜੀ ਦੇ ਦੂਗਾ? ਬੰਸੋ, ਤੇਰੀ ਮੈਂ ਗੱਲ ਮੰਨ ਲੈਂਦਾ, ਪਰ ਪਿੰਡ ਦਾ ਇੱਕ ਵੀ ਬੰਦਾ ਕਹਿ ਦੇਵੇ ਇਹਨੂੰ ਆ ਕੇ ਵੀ ਇਹ ਚੰਗਾ ਆ, ਤੇ ਮੈਂ ਦੂਜੇ ਦਿਨ ਹੀ ਜ਼ਮੀਨ ਨਾਂ ਲਵਾ ਦੂੰਗਾ।
ਬੇਬੇ, ਜਿਹੜੀ ਬਾਪੂ ਨੇ ਗੱਲ ਕਹੀ ਆ, ਤੂੰ ਇਸ ਗੱਲ ਦੀ ਗਵਾਹ ਆ ਨਾ?
ਦੇਖ ਪੁੱਤ, ਤੁਹਾਡੀ ਪਿਓ ਪੁੱਤਾਂ ਦੀ ਗੱਲ ਹੈ, ਮੈਨੂੰ ਨਾ ਵਿੱਚ ਲਿਆਓ।
ਬਾਪੂ, ਤੂੰ ਇੱਕ ਬੰਦੇ ਦੀ ਗੱਲ ਕਰਦਾ ਨਾ, ਤੈਨੂੰ ਕੋਈ ਚੰਗਾ ਨਹੀਂ ਕਹਿੰਦਾ, ਜੇ ਚਾਰ ਪੰਜ ਜਾਣੇ ਚੰਗਾ ਕਹਿਤਾ ਤੇ ਫੇਰ?
ਮੈਨੂੰ ਸ਼ਰਤ ਮਨਜ਼ੂਰ ਆ, ਜਿੱਦਣ ਚਾਰ ਬੰਦੇ ਆ ਕੇ ਤੈਨੂੰ ਚੰਗਾ ਕਹਿ ਦੇਣ, ਉਦਣ ਹੀ ਜ਼ਮੀਨ ਤੇਰੇ ਨਾਂ ਹੋ ਜੂ। ਚੱਲ ਤੁਸੀਂ ਮਾਂ ਪੁੱਤ ਗੱਲ ਕਰੋ, ਮੈਂ ਮੋਟਰ ਤੋਂ ਨਾ ਗੇੜਾ ਮਾਰ ਕੇ ਹੁਣੇ ਆਇਆ।
ਭੈਣ ਜੀ, ਬਹੁਤ ਮਾੜਾ ਹੋਇਆ, ਪਰ ਮੁੰਡਾ ਬਹੁਤ ਚੰਗਾ ਸੀ।
ਮਾਤਾ, ਮੇਰਾ ਜਿਗਰੀ ਯਾਰ ਸੀ, ਬਹੁਤ ਪਿਆਰ ਕਰਦਾ ਸੀ ਮੇਰੇ ਨਾਲ, ਪਰ ਬੰਦਾ ਬਹੁਤ ਚੰਗਾ ਸੀਗਾ।
ਭੈਣ ਜੀ, ਬਹੁਤ ਮਾੜਾ ਹੋਇਆ, ਪਰ ਮੁੰਡਾ ਤੁਹਾਡਾ ਬਹੁਤ ਚੰਗਾ ਸੀ। ਭੈਣ ਜੀ, ਬਹੁਤ ਮਾੜਾ ਹੋਇਆ, ਪਰ ਮੁੰਡਾ ਤੁਹਾਡਾ ਬਹੁਤ ਚੰਗਾ ਸੀ।
ਬੰਸੋ, ਕੀ ਹੋ ਗਿਆ ਪੁੱਤ ਨੂੰ? ਉਹ ਕੀ ਹੋ ਗਿਆ ਮੇਰੇ ਪੁੱਤ ਨੂੰ ਓਏ?
ਬਾਪੂ, ਹੋਇਆ ਕੁਝ ਨਹੀਂ। ਵੇਖ ਲਾ ਕਿੰਨਿਆਂ ਨੇ ਚੰਗਾ ਕਹਿਤਾ। ਆ ਲੈ, ਸਾਰੀ ਜ਼ਮੀਨ ਮੇਰੇ ਨਾਂ ਕਰ ਦੇ।
有人。